ਨੂੰ ਰੋਟੀ ਰੋਜੀ ਰੁਜ਼ਗਾਰ ਦੇਣ ਤੋਂ ਅਸਮਰੱਥ ਹੈ। ਸਾਰਾ ਮੁਲਕ ਮਹਿੰਗਾਈ ਦੀ ਚੱਕੀ 'ਚ ਪਿਸ ਰਿਹਾ ਹੈ, ਬਿਲਕੁਲ ਉਸੇ ਉਸੇ ਤਰ੍ਹਾਂ ਜਿਵੇਂ ਸਾਡੇ ਮੁਲਕ ਦੇ
ਦੇ ਦੀਵੇ ਦਿਲੋਂ ਬਾਲ ਹਾਂ ਤੁਰੇ, ਤੁਰੇ ਹਾਂ ਤੂਫਾਨਾਂ ਵਾਂਗੂ ਲੈ ਕੇ ਹੌਸਲਾ। ਲਿਖ ਜਾਂਦੇ ਨਹੀਂ ਆਬਰੂ ਜੋ ਆਪਣੀ ਸੰਭਾਲ ਤੁਰੇ।
ਤੁਸੀਂ ਸਾਰੇ ਚੇਤਨ ਬੈਠੇ ਹੋ, ਆਪਾਂ ਨੂੰ ਤਾਂ ਨਹੀਂ ਕੋਈ ਰੌਲਾ ਵੀ ਇਹ ਕੁਝ ਸਾਲਾਂ ਬਾਅਦ ਸੱਦੇ ਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਪਹੁੰਚੇ ਆਗੂ ਸਾਥੀਓ, ਬੜੇ ਹੀ
ਜਮਹੂਰੀ ਤਾਕਤਾਂ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਫੁੱਟਬਾਲ ਤਾਕਤਾਂ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਭਾਈਚਾਰਕ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਭਾਈਚਾਰਕ ਏਕਤਾ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ।
ਪਹਿਲਗਾਮ ਦੇ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਦਿਓ, ਪਹਿਲਗਾਮ ਦੇ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਦਿਓ,
ਸਜ਼ਾਵਾਂ ਦਿਓ, ਸਜ਼ਾਵਾਂ ਦਿਓ।
ਸੁਰੱਖਿਆ ਦੀ ਕੁਤਾਹੀ ਦੀ ਜਾਂਚ ਕਰਾਓ, ਸਖਤ ਸਜ਼ਾਵਾਂ ਦਿਓ, ਸਜ਼ਾਵਾਂ ਦਿਓ, ਸਜ਼ਾਵਾਂ ਦਿਓ। ਪਹਿਲਗਾਮ ਦੀ ਘਟਨਾ ਦੀ ਉੱਚ ਪੱਧਰੀ ਨਿਰਪੱਖ ਜਾਂਚ ਕਰਾਓ।
ਭਾਈਚਾਰਕ ਏਕਤਾ।
ਮਜ਼ਦੂਰ, ਮੁਲਾਜ਼ਮ, ਕਿਸਾਨ ਜਥੇਬੰਦੀਆਂ ਦਾ ਇਹ ਰੋਸ ਮਾਰਚ ਬਾਈ ਤਰੀਕ ਨੂੰ ਪਹਿਲਗਾਮ ਦੇ ਅੰਦਰ ਜੋ ਵਹਿਸ਼ੀਆਨੀ ਘਟ ਵਹਿਸ਼ੀਆਨਾ ਘਟਨਾ ਕਰਕੇ ਸਾਡੇ ਛੱਬੀ ਹਿੰਦੂ ਭਰਾਵਾਂ ਦਾ ਕਤਲ ਕੀਤਾ ਗਿਆ ਹੈ, ਉਸ ਦੇ ਖਿਲਾਫ ਭਾਈਚਾਰਕ ਏਕਤਾ ਬਣਾਉਣ ਦੇ ਲਈ ਕਿ ਸਾਨੂੰ ਸੈਲਾਨੀਆਂ ਦੀ ਸੁਰੱਖਿਆ ਦੇ ਵਿੱਚ ਚੂਕ ਹੋਈ ਹੈ, ਉਹ ਚੂਕ ਦੀ ਜਾਂਚ ਕਰਾਈ ਜਾਵੇ ਕਿ ਕਿਉਂ ਹੋਈ ਹੈ, ਕਿਹਦੇ ਕਾਰਨਾਂ ਕਰਕੇ ਹੋਈ ਹੈ। ਅੱਜ ਦਾ ਇਹ ਰੋਸ ਮਾਰਚ ਉਹ ਸਾਰੀਆਂ ਗੱਲਾਂ ਹੈ ਕਿ ਇਹ ਜਿਹੜੇ ਜਿਨ੍ਹਾਂ ਅੱਤਵਾਦੀਆਂ ਨੇ ਘਟਨਾ ਕੀਤੀ ਹੈ, ਉਹਨਾਂ ਚੋਂ ਦੋ ਅੱਤਵਾਦੀ ਉਹਨਾਂ ਨੂੰ ਮਿਲੇ ਹੈ। ਉਹਨਾਂ ਨੂੰ ਮਿਲ ਕੇ ਉਹ ਕਹਿੰਦੇ ਰਹੇ ਆ ਕਿ ਤੁਸੀਂ ਉੱਪਰਲੀ ਸਾਈਡ ਤੇ ਆ ਜਾਓ, ਉੱਥੇ ਹੋਰ ਸੋਹਣਾ, ਤੁਹਾਡੀ ਰਜਿਸਟ੍ਰੇਸ਼ਨ ਕਰਾ ਦਿਆਂਗੇ। ਪਰ ਨਾਲ ਦੀ ਨਾਲ ਉੱਥੇ ਯਾਤਰਾ ਕਰਨ ਗਏ ਸੀ, ਉਹਨਾਂ ਨੂੰ ਬਚਾਉਂਦਾ ਹੋਇਆ ਉਹਨਾਂ ਦੀ ਜਦੋਂ ਰਫਲ ਖੋਹੰਦਾ, ਉਹ ਵੀ ਸ਼ਹਾਦਤ ਪ੍ਰਾਪਤ ਕਰ ਜਾਂਦਾ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਸ ਸਾਰੇ ਪਹਿਲਗਾਮ ਦੇ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਦਿਓ,
ਸਜ਼ਾਵਾਂ ਦਿਓ, ਸਜ਼ਾਵਾਂ ਦਿਓ।
ਸੈਲਾਨੀਆਂ ਦੀ ਸੁਰੱਖਿਆ ਦੀ ਕੁਤਾਹੀ।
ਪਹਿਲਗਾਮ ਘਟਨਾ ਦੀ ਨਿਰਪੱਖ ਜਾਂਚ ਕਰਾਓ, ਜਾਂਚ ਕਰਾਓ, ਜਾਂਚ ਕਰਾਓ। ਸੈਲਾਨੀ ਸੁਰੱਖਿਆ।
ਮੈਂ ਮਾਸਟਰ ਰਜ- ਰਜਿੰਦਰ ਭਦੌੜ, ਸੂਬਾ ਜਥੇਬੰਦਕ ਮੁਖੀ, ਤਰਕਸ਼ੀਲ ਸੁਸਾਇਟੀ ਪੰਜਾਬ। ਅ, ਅੱਜ ਦਾ ਇਹ ਰੋਸ ਮਾਰਚ ਹੈ ਜਿਹੜਾ ਪਹਿਲਗਾਮ ਦੇ ਵਿੱਚ ਵਹਿਸ਼ੀਆਨਾ ਜਿਹੜੀ ਘਟਨਾ ਹੋਈ ਆ, ਉਹਦੇ ਖਿਲਾਫ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਦੇ ਲਈ ਇਹ ਬਹੁਤ ਹੀ ਸ਼ਾਰਟ ਨੋਟਿਸ ਦੇ ਉੱਤੇ ਰੱਖਿਆ ਗਿਆ, ਜਿਹਦੇ ਵਿੱਚ ਜ਼ਿਲ੍ਹੇ ਭਰ ਦੀਆਂ ਕਿਸਾਨ, ਮਜ਼ਦੂਰ, ਮੁਲਾਜ਼ਮ ਤੇ ਹੋਰ ਜਿਹੜੀਆਂ ਜਮਹੂਰੀ ਜਥੇਬੰਦੀਆਂ ਨੇ, ਉਹ ਸਾਰੀਆਂ ਅੱਜ ਸ਼ਾਮਲ ਨੇ। ਲਗਭਗ ਵੀਹ ਜਥੇਬੰਦੀਆਂ ਦੇ ਕਰੀਬ ਅੱਜ ਇੱਥੇ ਵਰਕਰ ਨੇ ਉਹ ਸ਼ਾਮਲ ਹੋਏ ਆ। ਅ, ਸਿਵਲ ਹਸਪਤਾਲ ਬਰਨਾਲਾ ਦੇ ਵਿੱਚ ਇਹ ਰੈਲੀ ਕਰਨ ਉਪਰੰਤ ਜਿਹੜਾ ਰੋਸ ਮਾਰਚ ਹੈ, ਭਗਤ ਸਿੰਘ ਚੌਂਕ ਦੇ ਵਿੱਚ ਹੁੰਦਾ ਹੋਇਆ ਅੱਗੇ ਰੇਲਵੇ ਸਟੇਸ਼ਨ ਤੱਕ ਜਾਊਗਾ। ਉਹ ਘਟਨਾ ਜਿਹਨੇ ਸਾਰੇ ਪੂਰੇ ਦੁਨੀਆ ਦੇ ਜਾਣੀ ਐ ਕਹਿ ਸਕਦੇ ਆ ਕਿ ਮਨਾਂ ਨੂੰ ਝੰਜੋੜਿਆ, ਜਿੱਡੀ ਵੱਡੀ ਉਹ ਵਹਿਸ਼ੀਆਨਾ ਘਟਨਾ ਹੋਈ ਆ, ਜਿੱਥੇ ਸਾਡੀ ਅ, ਹਿੰਦੂ, ਸਿੱਖ, ਮੁਸਲਮਾਨ ਉਹਨਾਂ ਦੀ ਏਕਤਾ ਨੂੰ ਖੇਰੂ ਖੇਰੂ ਕਰਨ ਦੀ ਚਾਲ ਹੈ। ਸੋ ਉਹ ਬਹੁਤ ਹੀ ਨਿੰਦਣੀय ਘਟਨਾ ਹੈ, ਜਿੱਥੇ ਦੋ ਤਿੰਨ ਕਾਰਨ ਨੇ ਜਿਹੜੇ ਬਹੁਤ ਵੱਡੇ ਨੇ ਕਿ ਜਿਸ ਤਰ੍ਹਾਂ ਉੱਥੇ ਬੇਖੌਫ ਹੋ ਕੇ ਉਹ ਘਟਨਾ ਕਰਨ ਵਾਲੇ ਅੱਤਵਾਦੀਆਂ ਨੇ ਉੱਥੇ ਲਗਭਗ ਏਕਤਾ ਤਿਵਾੜੀ ਦੀ ਜੇ ਆਪਾਂ ਗੱਲਬਾਤ ਸੁਣ ਲਈਏ, ਜਿਹੜੀ ਵੀਹ ਤਰੀਕ ਨੂੰ ਉਹਨਾਂ ਦਾ ਸਾਹਮਣਾ ਕਰਦੀ ਹੈ, ਜਿਹਨੂੰ ਬਾਰ-ਬਾਰ ਉਹ ਉਕਸਾਉਂਦੇ ਆ, ਅੱਗੇ ਉੱਪਰ ਲਿਜਾਣ ਦੀ ਕੋਸ਼ਿਸ਼ ਕਰਦੇ, ਜਿਨ੍ਹਾਂ ਦਾ ਵੀਹ ਪੱਚੀ ਜਣਿਆਂ ਦਾ ਜੱਥਾ ਉੱਥੇ ਗਿਆ ਹੋਇਆ, ਉਹ ਸਾਰੀ ਗੱਲ ਜੋ ਸਾਫ਼ ਹੋ ਜਾਂਦਾ ਕਿ ਉਹਨਾਂ ਦਾ ਮਨਸ਼ਾ ਕੀ ਸੀ, ਕਿਵੇਂ ਉਹ ਟਾਰਗੇਟ ਕਰਦੇ ਆ। ਕਹਿਣ ਦਾ ਮਤਲਬ ਕੀ ਹੈ ਕਿ ਉੱਥੇ ਸਿਕਿਉਰਿਟੀ ਨਾਂ ਦਾ, ਸੈਲਾਨੀਆਂ ਦੀ ਸਿਕਿਉਰਿਟੀ ਨਾਂ ਦੀ ਕੋਈ ਚੀਜ਼ ਨਹੀਂ, ਜਦੋਂ ਕਿ ਇੱਥੇ ਨਰਿੰਦਰ ਮੋਦੀ ਨੇ ਜਦੋਂ ਜੰਮੂ ਕਸ਼ਮੀਰ ਦੇ ਟੁਕੜੇ ਟੁਕੜੇ ਕਰਨ ਤੋਂ ਬਾਅਦ ਇਹ ਕਿਹਾ ਸੀ ਕਿ ਹੁਣ ਉੱਥੇ ਸਾਰੀ ਸ਼ਾਂਤੀ ਹੈ, ਹੁਣ ਸਭ ਕੁਝ ਠੀਕ ਠਾਕ ਹੋ ਗਿਆ, ਹੁਣ ਤੁਸੀਂ ਬੜੇ ਆਰਾਮ ਨਾਲ ਉੱਥੇ ਜਾ ਸਕਦੇ ਹੋ। ਸੋ ਉਹਨਾਂ ਸਾਰੀਆਂ ਗੱਲਾਂ ਦਾ ਉੱਥੇ ਜਲੂਸ ਨਿਕਲਿਆ, ਕਿਵੇਂ ਉਹ ਸਾਰੀਆਂ ਗੱਲਾਂ ਦੇ ਵਿੱਚੋਂ ਕਿ ਉੱਥੇ ਕੋਈ ਇੱਕ ਵੀ ਸਿਕਿਉਰਿਟੀ, ਉਹ ਏਕਤਾ ਤਿਵਾੜੀ ਕਹਿੰਦੇ ਜਿੰਨੀਆਂ ਹੁਣ ਤੱਕ ਜਿਹੜੀਆਂ ਵਾਈਡ ਆਈਆਂ ਨੇ, ਉਹ ਸਾਰੇ ਕਹਿੰਦੇ ਕਿ ਉੱਥੇ ਕੋਈ ਵੀ ਸਿਕਿਉਰਿਟੀ ਨਹੀਂ, ਜਿੱਥੇ ਹਜ਼ਾਰ ਦੋ ਹਜ਼ਾਰ ਬੰਦਾ ਹਰ ਰੋਜ਼ ਇਕੱਠਾ ਹੁੰਦਾ। ਜਿੱਥੋਂ ਤੱਕ ਭਾਈਚਾਰਕ ਏਕਤਾ ਦੀ ਸਾਂਝ ਹੈ, ਮੈਂ ਸਮਝਦਾ ਕਿ ਕਸ਼ਮੀਰੀ ਲੋਕਾਂ ਨੇ ਜਿਹੜੀ ਭਾਈਚਾਰਕ ਏਕਤਾ ਦੀ ਸਾਂਝ ਦਿਖਾਈ ਹੈ, ਇਦੋਂ ਵੱਡੀ ਹੋ ਨਹੀਂ ਸਕਦੀ, ਜਿੱਥੇ ਜਾ ਕੇ ਇੱਕ ਬੰਦਾ ਉਹ ਜਿਹੜਾ ਛੋਟਾ ਕਾਰੋਬਾਰੀ ਹੈ, ਛੋਟਾ ਰੁਜ਼ਗਾਰ ਹੈ ਜਿਹਦਾ, ਇੱਕ ਖੱਚਰ ਦੇ ਉੱਤੇ ਟੂਰਿਸਟਾਂ ਨੂੰ ਉੱਥੋਂ ਸਾਈਟਾਂ ਤੇ ਘੁਮਾਉਂਦਾ, ਉਹ ਬੰਦਾ ਆਪਣੀ ਜਾਨ ਦੀ ਪਰਵਾਹ ਨਾ ਕਰਦਾ, ਉਹਨਾਂ ਦੀ ਰਫਲ ਤੱਕ ਖੋਹਣ ਦੀ ਕੋਸ਼ਿਸ਼ ਕਰਦਾ ਕਿ ਮੈਂ ਇਹਨਾਂ ਸੈਲਾਨੀਆਂ ਨੂੰ ਬਚਾਵਾਂ, ਤੇ ਉਹ ਸ਼ਹਾਦਤ ਦੇ ਜਾਂਦਾ। ਇਦੋਂ ਵੀ ਅੱਗੇ ਜਦੋਂ ਆਪਾਂ ਏਕਤਾ ਤਿਵਾੜੀ ਦੀ ਇੰਟਰਵਿਊ ਸੁਣਦੇ ਆ, ਉਹਨੂੰ ਵੀ ਉਹ ਖੱਚਰ ਵਾਲਾ ਹੀ ਉਹ ਕਹਿੰਦਾ ਕਿ ਅੱਗੇ ਜਾਣਾ ਠੀਕ ਨਹੀਂ ਹੈ। ਜਾਣੀ ਇੱਕ ਮੁਸਲਮਾਨ, ਇੱਕ ਹਿੰਦੂਆਂ ਨੂੰ, ਉਹਨਾਂ ਸੈਲਾਨੀਆਂ ਨੂੰ ਜਿਹੜੇ ਉੱਥੇ ਘੁੰਮਣ ਗਏ ਹੋਏ, ਉਹਨਾਂ ਦੀ ਕਿਵੇਂ ਰੱਖਿਆ ਕਰਦੇ। ਇਦੋਂ ਵੀ ਵੱਡੀ ਗੱਲ ਜਿਹੜੀ ਹੋਰ, ਜਿੰਨੀਆਂ ਹੁਣ ਤੱਕ ਇੰਟਰਵਿਊ ਆਈਆਂ ਸੈਲਾਨੀਆਂ ਦੇ ਜਿਹੜੇ ਉੱਥੋਂ ਮੁੜ ਕੇ ਆ ਗਏ, ਜਿਹੜੇ ਬਚ ਕੇ ਆ ਗਏ ਆ, ਕਿ ਉਹ ਜਿਹੜੇ ਵੀ ਹੋਟਲ 'ਚ, ਜਿਹੜੇ ਵੀ ਘਰ 'ਚ ਠਹਿਰੇ ਹੋਏ ਸੀ, ਜਿਹੜੇ ਵੀ ਟੈਕਸੀ ਰਾਹੀਂ, ਜਿਹੜੇ ਵੀ ਖੱਚਰ ਰਾਹੀਂ ਉਹ ਅੱਗੇ ਸਾਈਟਾਂ ਤੇ ਗਏ ਸੀ, ਘਟਨਾ ਹੋਣ ਤੋਂ ਬਾਅਦ ਉਹਨਾਂ ਨੇ ਕਿਸੇ ਨੇ ਵੀ ਇੱਕ ਵੀ ਰੁਪਈਆ ਉਹ ਵਸੂਲ ਨਹੀਂ ਕੀਤਾ। ਪਰ ਇਹਦੇ ਨਾਲ ਦੂਜਾ ਪਾਸਾ ਵੀ ਉਦੋਂ ਹੋਰ ਸਿਖਰ ਹੈ ਕਿ ਉਹ ਜਿਹੜੇ ਇੱਥੋਂ ਦੇ ਕਹਿ ਲਓ ਵੀ ਮੋਦੀ ਦੇ ਪਾਲਤੂ ਕਾਰਪੋਰੇਟ, ਜਿਨ੍ਹਾਂ ਦੀਆਂ ਏਅਰਲਾਈਨਾਂ ਚੱਲਦੀਆਂ, ਉਹਨਾਂ ਨੇ ਇਸ ਐਮਰਜੈਂਸੀ 'ਚ ਜਿਹੜੀ ਟਿਕਟ ਉੱਥੋਂ ਦਸ ਹਜ਼ਾਰ ਰੁਪਏ ਦੀ ਸੀ, ਉਹ ਸੱਠ ਸੱਠ ਹਜ਼ਾਰ ਰੁਪਏ ਦੀ ਕਰਤੀ। ਜਦੋਂ ਬਹੁਤੀ ਬਦਨਾਮੀ ਹੋਣ ਦੇ ਡਰੋਂ ਇਹਨਾਂ ਨੇ ਥੋੜਾ ਦਖਲਅੰਦਾਜ਼ੀ ਕੀਤੀ, ਫਿਰ ਵੀ ਉਹ ਟਿਕਟ ਪੈਂਤੀ ਪੈਂਤੀ ਹਜ਼ਾਰ ਰੁਪਏ ਦੀ ਲੈ ਜਾਣੀ। ਲੋਕਾਂ ਦੀ ਸਾਂਝ ਕਿੰਨੀ ਹੈ ਤੇ ਜਿਹੜੇ ਇੱਥੇ ਲੁੱਟ ਖਸੁੱਟ ਕਰਨ ਵਾਲੇ ਜਾਂ ਕੋਈ ਕਾਰੋਬਾਰ ਕਾਰਪੋਰੇਟੀ ਅਦਾਰੇ ਆ, ਉਹ ਇੱਥੇ ਆਏ ਹੋਏ ਆ, ਉਹ ਕਿਵੇਂ ਇਸ ਸਾਂਝ ਨੂੰ ਖੇਰੂ ਖੇਰੂ ਕਰਦੇ ਆ। ਤੇ ਜਿਹੜੀ ਵੱਡੀ ਗੱਲ ਆ, ਜਿਵੇਂ ਕਈ ਵਾਰੀ ਇਹ ਗੱਲ ਸਮਝ ਨਹੀਂ ਆਉਂਦੀ ਕਿ ਏਜੰਸੀਆਂ, ਮੁਲਕਾਂ ਦੀਆਂ ਏਜੰਸੀਆਂ, ਚਾਹੇ ਪਾਕਿਸਤਾਨ ਦੀ ਹੋਵੇ ਚਾਹੇ ਭਾਰਤ ਦੀ ਹੋਵੇ, ਅਜਿਹਾ ਮਾਹੌਲ ਸਿਰਜਦੀਆਂ, ਕਿਉਂਕਿ ਅੱਜ ਪਾਕਿਸਤਾਨ ਦੇ ਵੀ ਜਿਹੜੇ ਹਾਲਾਤ ਆ, ਉੱਥੋਂ ਦੀ ਸਰਕਾਰ ਵੀ ਉੱਥੋਂ ਆਪਣੇ ਲੋਕਾਂ ਨੂੰ ਰੋਟੀ ਰੋਜੀ ਰੋਜ਼ਗਾਰ ਦੇ ਨਹੀਂ ਸਕਦੀ, ਮਹਿੰਗਾਈ 'ਚ ਪਿਸ ਰਹੇ ਆ, ਤੇ ਉਹੀ ਹਾਲ ਸਾਡਾ। ਇਹ ਇਹੋ ਜਿਹੀਆਂ ਘਟਨਾਵਾਂ ਦੋਨਾਂ ਦੇਸ਼ਾਂ ਦੇ ਹਾਕਮਾਂ ਨੂੰ ਫਿੱਟ ਬੈਠਦੀਆਂ ਨੇ। ਉਦੋਂ ਵੀ ਜਿਹੜੀ ਮੈਂ ਸਮਝਦਾ ਕਿ ਸ਼ਰਮ ਵਾਲੀ ਗੱਲ ਹੋਈ ਆ, ਸਾਡੇ ਮੁਲਕ 'ਚ ਹੋਈ ਆ, ਉਹ ਇਹ ਕਿ ਜਿੱਡੀ ਵੱਡੀ ਘਟਨਾ ਹੋਈ ਸੀ, ਉਹਦੇ ਤੇ ਕੋਈ ਪ੍ਰੈਸ ਕਾਨਫਰੰਸ ਹੁੰਦੀ, ਲੋਕਾਂ ਦੀਆਂ ਪੱਤਰਕਾਰਾਂ ਦੀਆਂ ਗੱਲਾਂ ਦੇ ਸਵਾਲਾਂ ਦੇ ਜਵਾਬ ਦਿੱਤੇ ਜਾਂਦੇ। ਉਹ ਦੇਣ ਦੀ ਬਜਾਏ ਬਿਹਾਰ ਦੇ ਵਿੱਚ ਜਾ ਕੇ ਮੋਦੀ ਨੇ ਇੱਕ ਜਿੱਥੇ ਚੋਣ ਪ੍ਰੋਗਰਾਮ, ਚੋਣਾਂ ਆਉਣ ਜਾ ਰਹੀਆਂ, ਉੱਥੇ ਜਾ ਕੇ ਐਲਾਨ ਕਰਦਾ ਕਿ ਅਸੀਂ ਐਂ ਕਰ ਦਿਆਂਗੇ, ਅਸੀਂ ਐਂ ਕਰ ਦਿਆਂਗੇ। ਕਹਿਣ ਦਾ ਮਤਲਬ ਕੀ ਹੈ ਕਿ ਕੋਈ ਸ਼ਬਦਕ ਜੰਗ ਚੱਲੀ ਹੋਈ ਹੈ। ਜੇ ਇਹਦੇ ਚੋਂ ਕੋਈ ਇਹ ਦਿਖਾ ਸਕਦੇ ਹੋਣ ਕਿ ਇਹਨਾਂ ਨਾਲ ਸਾਡੇ ਭਾਰਤ ਵਾਸੀਆਂ ਦਾ ਕੀ ਭਲਾ ਹੋਣ ਵਾਲਾ, ਇਹ ਗੱਲ ਕਿਤੇ ਲੱਭਦੀ ਨਹੀਂ ਪਈ ਹੈ। ਸੋ ਮੈਂ ਇਸ ਕਹਿਣਾ ਇਹ ਚਾਹੁੰਦਾ ਕਿ ਸਾਨੂੰ ਸਾਡਾ ਕੋਈ ਰੌਲਾ ਨਹੀਂ ਹੈ, ਨਾ ਹਿੰਦੂਆਂ ਦਾ ਮੁਸਲਮਾਨਾਂ ਦਾ, ਨਾ ਸਿੱਖਾਂ ਦਾ ਮੁਸਲਮਾਨਾਂ ਦਾ। ਕਸ਼ਮੀਰੀ ਕਸ਼ਮੀਰ 'ਚ ਰਹਿਣ ਵਾਲੇ ਛੋਟੇ ਛੋਟੇ ਕਾਰੋਬਾਰ ਮਿਹਨਤ ਮਜ਼ਦੂਰੀ ਕਰਕੇ ਖਾਣ ਵਾਲੇ ਆ, ਉਸੇ ਤਰ੍ਹਾਂ ਸਾਡੇ ਭਾਰਤ ਦੇ ਜਿਹੜੇ ਅਸੀਂ ਲੋਕ ਬਾਕੀ ਸਟੇਟਾਂ ਦੇ ਵਿੱਚ ਰਹਿੰਦੇ, ਸਾਡਾ ਕੋਈ ਰੌਲਾ ਨਹੀਂ ਹੈ। ਜੇ ਰੌਲਾ ਹੈ ਤਾਂ ਇੱਥੇ ਰਾਜਕਰਤਾ ਸ਼੍ਰੇਣੀਆਂ ਦਾ ਹੈ, ਜਿਹਨੂੰ ਸਮਝੇ ਬਿਨਾਂ ਅਜਿਹੀਆਂ ਘਟਨਾਵਾਂ ਨੂੰ ਸਮਝਿਆ ਨਹੀਂ ਜਾ ਸਕਦਾ। ਸਰਕਾਰ ਤੋਂ ਦੋ ਗੱਲਾਂ ਦੀ ਅਸੀਂ ਬਹੁਤ ਪੁਰਜੋਰ ਮੰਗ ਕਰਦਾ ਅੱਜ ਦਾ ਇਹ ਰੋਸ ਧਰਨਾ। ਪਹਿਲੀ ਗੱਲ ਕਿ ਉੱਥੇ ਜਿਹੜੀ ਇਹਨਾਂ ਨੇ ਆਪ ਸਰਬ ਪਾਰਟੀ ਮੀਟਿੰਗ ਦੇ ਵਿੱਚ ਮੰਨਿਆ ਕਿ ਸਿਕਿਉਰਿਟੀ ਦੇ ਵਿੱਚ ਚੂਕ ਹੋਈ ਆ, ਇਹ ਕਿਉਂ ਹੋਈ ਆ? ਤੇ ਦੂਜੀ ਗੱਲ ਕਿ ਜਿਹੜਾ ਕੁਝ ਉਸ ਤੋਂ ਬਾਅਦ ਵਾਪਰਿਆ, ਜਿਹੜਾ ਕੁਝ ਮਾਹੌਲ ਬਣਾਇਆ ਜਾ ਰਿਹਾ ਭਾਰਤ ਦੇ ਅੰਦਰ, ਬਾਕੀ ਸਟੇਟਾਂ ਦੇ ਅੰਦਰ ਮੁਸਲਮਾਨਾਂ ਦੇ ਖਿਲਾਫ, ਉਹਦੀ ਵੀ ਜਾਂਚ ਹੋਣੀ ਚਾਹੀਦੀ ਹੈ ਕਿ ਉਹਦੇ ਪਿੱਛੇ ਕਿਹੜੀਆਂ ਸ਼ਕਤੀਆਂ ਨੇ ਜਿਹੜੀਆਂ ਉਹ ਕੰਮ ਕਰਦੀਆਂ।
ਮੈਂ ਦਰਸ਼ਨ ਸਿੰਘ ਭੈਣੀ ਮਹਾਰਾਜ, ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ, ਬਰਨਾਲਾ ਜ਼ਿਲ੍ਹਾ ਉਗਰਾਹਾਂ। ਇਹ ਜੋ ਪਹਿਲਗਾਮ ਦੇ ਵਿੱਚ ਘਟਨਾ ਹੋਈ ਹੈ, ਇਹਨੂੰ ਅਸੀਂ ਆਪਣੇ ਤੌਰ ਤੇ ਇੱਕ ਭਾਈਚਾਰਕ ਸਾਂਝ ਨੂੰ ਤੋੜਨ ਦੇ ਲਈ, ਹਿੰਦੂ, ਮੁਸਲਮਾਨ, ਸਿੱਖ ਇਹਨਾਂ ਦੇ ਵਿੱਚ ਫਰਕ ਪਾਉਣ ਦੇ ਲਈ ਇਹ ਚਾਲ ਕੀਤੀ ਗਈ ਹੈ ਏਜੰਸੀਆਂ ਵੱਲੋਂ। ਇਹ ਕੋਈ ਉੱਥੇ ਹਿੰਦੂਆਂ ਨੂੰ ਮਾਰਦਾ ਨਹੀਂ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ। ਉੱਥੇ ਸੁਰੱਖਿਆ ਦੇ ਵਿੱਚ ਪਹਿਲਾਂ ਹੀ ਦੇਖੋ ਕੋਈ ਤਿੰਨ ਹਜ਼ਾਰ ਸੈਲਾਨੀ ਸੀ, ਸੁਰੱਖਿਆ ਕਰਮੀ ਇੱਕ ਵੀ ਨਹੀਂ ਸੀ ਉੱਥੇ। ਇਹਨਾਂ ਗੱਲਾਂ ਤੋਂ ਪਤਾ ਲੱਗਦਾ ਵੀ ਇਹ ਏਜੰਸੀਆਂ ਦੀ ਚਾਲ ਹੈ, ਭਾਈਚਾਰਕ ਸਾਂਝ ਨੂੰ ਤੋੜਿਆ ਜਾ ਰਿਹਾ ਹੈ। ਸਾਨੂੰ ਇਹ ਤੋਂ ਬਚਣਾ ਚਾਹੀਦਾ ਹੈ। ਆਪਣੇ ਸੂਬਿਆਂ 'ਚ, ਆਪਣੇ ਜਿੱਥੇ ਆਪਾਂ ਰਹਿੰਦੇ ਹਾਂ, ਉੱਥੇ ਇਹਦਾ ਪ੍ਰਚਾਰ ਕਰਨਾ ਚਾਹੀਦਾ ਹੈ ਵੀ ਇਹ ਸਾਰੀਆਂ ਏਜੰਸੀਆਂ ਦੀਆਂ ਗੱਲਾਂ ਤੋੜਨ ਲਈ ਨੇ। ਇਹੋ ਜਿਹੀਆਂ ਘਟਨਾਵਾਂ ਇਹ ਪਹਿਲੀ ਨਹੀਂ। ਪਹਿਲਾਂ ਸੱਤੀ ਸਿੰਘਪੁਰਾ ਵਿੱਚ ਸਿੱਖਾਂ ਦਾ, ਤੀਹ ਪੈਂਤੀ ਸਿੱਖਾਂ ਦਾ ਕਤਲੇਆਮ ਕੀਤਾ ਗਿਆ।
ਤੇ ਉਸ ਤੋਂ ਬਾਅਦ ਉੱਨੀ ਦੇ ਵਿੱਚ ਪੁਲਵਾਮਾ ਦੇ ਵਿੱਚ ਸੈਨਿਕਾਂ ਚਾਲੀ ਸੈਨਿਕ ਮਾਰੇ ਗਏ। ਇਹ ਉਦੋਂ ਹੀ ਹੁੰਦਾ ਕੋਈ ਚੋਣਾਂ ਹੁੰਦੀਆਂ ਨੇ, ਜਿਵੇਂ ਉਦੋਂ ਲੋਕ ਸਭਾ ਚੋਣਾਂ ਸੀਆਂ ਉੱਨੀ 'ਚ। ਅੱਜ ਇਹ ਬਹੁਤ ਵੱਡਾ ਸੂਬਾ ਜਿਹੜਾ ਬਿਹਾਰ ਹੈ, ਉਹਦੇ ਵਿੱਚ ਚੋਣਾਂ ਹੋ ਰਹੀਆਂ ਨੇ। ਅੱਜ ਫੇਰ ਇਹ ਘਟਨਾ ਵਾਪਰੀ ਹੈ। ਇਹ ਜੇ ਚੇਤਨ ਲੋਕ ਇਹਨਾਂ ਨੂੰ ਸਮਝ ਆ ਜਾਂਦੀ ਹੈ ਵੀ ਉਹ ਗੱਲ ਕੀ ਹੈ। ਇਸ ਲਈ ਇਹ ਭਾਈਚਾਰਕ ਸਾਂਝ ਨੂੰ ਅਸੀਂ ਟੁੱਟਣ ਨਹੀਂ ਦੇਣਾ। ਅੱਜ ਇੱਥੇ ਸਾਰੀਆਂ ਜਥੇਬੰਦੀਆਂ ਤਕਰੀਬਨ ਬਰਨਾਲੇ ਜ਼ਿਲ੍ਹੇ ਦੀਆਂ ਉੱਚ ਪੱਧਰੀ ਤੌਰ ਤੇ ਥੋੜ੍ਹੇ ਜਿਹੇ ਸੱਦੇ ਤੇ ਪਹੁੰਚੀਆਂ ਨੇ ਇਸ ਗੱਲ ਦਾ ਵਿਰੋਧ ਕਰਨ ਲਈ ਵੀ ਜਿਹੜੀ ਭਾਈਚਾਰਕ ਸਾਂਝ ਹੈ ਟੁੱਟਣੀ ਨਹੀਂ ਚਾਹੀਦੀ। ਇਹ ਸਰਕਾਰਾਂ ਦੇ ਹੱਥ ਕੰਡੇ ਹੁੰਦੇ ਨੇ, ਏਜੰਸੀਆਂ ਦੇ ਹੱਥ ਕੰਡੇ ਹੁੰਦੇ ਨੇ। ਬਿਹਾਰ ਦੇ ਵਿੱਚ ਜਾ ਕੇ ਮੋਦੀ ਕੀ ਬੋਲ ਰਿਹਾ, ਇੱਧਰ ਕਿਸੇ ਬੋਲਿਆ ਨਹੀਂ, ਕੋਈ ਕਾਨਫਰੰਸ ਨਹੀਂ ਕਰੀ। ਉੱਥੇ ਜਾ ਕੇ ਕਹਿੰਦਾ ਮਿੱਟੀ 'ਚ ਮਿਲਾ ਦੀ, ਐਂ ਕਰਦੇ ਆ, ਬਾਹ ਕਰਦੇ ਆ, ਫੜਾ ਮਾਰਦੇ ਨੇ ਵੀ ਜਿਹੜੀਆਂ ਵੋਟਾਂ ਨੇ ਧਰਮਾਂ ਦੇ ਨਾਂ ਤੇ ਅਸੀਂ ਉਹਨਾਂ ਨੂੰ ਬਟੋਰ ਲਈਏ। ਗੱਲ ਸਾਰੀ ਇਹ ਆਪਣੀਆਂ ਗੱਦੀਆਂ ਬਚਾਉਣ ਦੇ ਲਈ ਹਾਕਮ ਜਮਾਤਾਂ ਵੱਲੋਂ ਹਨ, ਚਾਹੇ ਪਾਕਿਸਤਾਨ ਦੀ ਸਰਕਾਰ ਹੋਵੇ, ਚਾਹੇ ਭਾਰਤ ਦੀ ਸਰਕਾਰ ਹੋਵੇ। ਇਹਨਾਂ ਦੇ ਪਹਿਲਾਂ ਤੋਂ ਲਾਈ ਪਾੜੋ ਤੋਂ ਰਾਜ ਕਰੋ ਸੰਤਾਲੀ ਦੇ ਵਿੱਚ ਕਿੱਡਾ ਵੱਡਾ ਹੱਲਾ ਹੋਇਆ, ਇਸੇ ਤਰ੍ਹਾਂ ਉਦੋਂ ਪਾੜੋ ਤੇ ਰਾਜ ਕਰੀ ਨੀਤੀ ਉਹੀ ਚੱਲ ਰਹੀ ਹੈ, ਕਿਉਂਕਿ ਉਹਨੂੰ ਸੰਤਾਲੀ ਵਿੱਚ ਇਹ ਲਾਲ ਕਿਲੇ ਤੇ ਹੋਰ ਤੋਂ ਭਾਸ਼ਣ ਦਿੰਦੇ ਨੇ ਬੜੀ ਆਜ਼ਾਦੀ ਆਈ, ਬਹੁਤ ਕੁਝ ਹੋਇਆ। ਸਾਡੇ ਬਜ਼ੁਰਗ ਕਹਿੰਦੇ ਨੇ ਵੀ ਉਹਦਾ ਹੱਲਾ ਗੁੱਲਾ ਹੋਇਆ, ਕਿੰਨੇ ਲੋਕ ਮਾਰੇ ਗਏ, ਕਿੰਨਾ ਨੁਕਸਾਨ ਹੋਇਆ, ਇਹ ਉਹਨੂੰ ਆਜ਼ਾਦੀ ਕਹੀ ਜਾਂਦੇ ਹਲੇ ਵੀ। ਆਜ਼ਾਦੀ ਹਲੇ ਵੀ ਨਹੀਂ ਆਈ ਜਿਹੜੇ ਲੋਕ ਚਾਹੁੰਦੇ ਸੀ ਭਗਤ ਸਿੰਘ ਵਰਗੇ ਆਰਥਿਕ ਤੌਰ ਤੇ ਆਜ਼ਾਦੀ। ਅਸੀਂ ਗੁਲਾਮ ਆ, ਜਿਹੜੇ ਗਰੀਬ ਲੋਕ ਨੇ, ਮਜ਼ਦੂਰ ਕਿਸਾਨਾਂ ਨੂੰ ਲਤਾੜਿਆ ਜਾ ਰਿਹਾ ਹੈ। ਸੋ ਇਹ ਜੀ ਇਹ ਘਟਨਾ ਦੀ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪੂਰ ਪੂਰਨ ਤੌਰ ਤੇ ਨਿੰਦਾ ਕਰਦੇ ਹਾਂ।